ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਸ਼ਾਰਟਸ ਤਾਂ ਪਾਉਂਦੀ ਰਹੀ, ਪਰ ਹੁਣ ਤੱਕ ਮੈਂ ਵੀਡੀਓ ਕਾਫੀ ਦੇਰ ਹੋ ਗਈ ਸੀ ਬਣਾਈ ਨਹੀਂ। ਸਵੇਰੇ ਪਾਠ ਪੂਜਾ ਕਰਨ ਤੋਂ ਬਾਅਦ ਨਾ ਮੈਂ ਅੱਜ ਕਾਨਾ ਜੀ ਵਾਸਤੇ ਔਰ ਰਾਧਾ ਰਾਣੀ ਵਾਸਤੇ ਮਾਲ ਪੂੜੇ ਬਣਾਏ ਬਹੁਤ ਦੇਰ ਬਾਅਦ। ਮੈਂ ਕਿਹਾ ਚਲੋ ਅੱਜ ਵਧੀਆ ਚੀਜ਼ ਬਣਾ ਕੇ ਭੋਗ ਲਵਾਵਾਂਗੇ। ਫਿਰ ਉਸ ਤੋਂ ਬਾਅਦ ਮੈਂ ਸ਼ਾਰਟਸ ਤੁਸੀਂ ਦੇਖਿਆ ਹੋਊਗਾ, ਮੈਂ ਇੱਕ ਤੇ ਡਿਜ਼ਾਈਨ ਕਰ ਰਹੀ ਸੀ, ਕਿਸੇ ਦਾ ਸੂਟ ਹੈ ਇਹ, ਵਰਕ ਕਰਨ ਵਾਸਤੇ ਆਇਆ ਸੀ। ਇਹ ਤਿੱਲਾ ਹੈ, ਦੇਖ ਲਓ, ਇਹਦੇ ਨਾਲ ਵਰਕ ਕਰਨਾ। ਪਹਿਲਾਂ ਆਪਾਂ ਸਿੰਪਲ ਲਾਈਨਾਂ ਲਗਾਵਾਂਗੇ ਇਹਦੇ ਨਾਲ, ਇਹਦੇ ਨਾਲ ਨਾ ਸ਼ਾਈਨ ਆ ਜਾਂਦੀ ਹੈ, ਕਰਕੇ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਆਰੀ ਨਾਲ ਪਹਿਲਾਂ ਆਪਾਂ ਡਿਜ਼ਾਈਨ ਡਰਾ ਕਰ ਲੈਂਦੇ ਹਾਂ ਔਰ ਫਿਰ ਪਹਿਲਾਂ ਮੈਂ ਇਹਦੇ ਨਾਲ ਸਿੱਧੀ ਲਾਈਨ ਡਰਾ ਕਰਕੇ ਉਹ 'ਤੇ ਐਮਬੋਇਡਰੀ ਕਰੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਵੈਸੇ ਤਾਂ ਸਭ ਤੋਂ ਪਹਿਲਾਂ ਧਾਗੇ ਨਾਲ ਐਵੇਂ ਕਰਨਾ ਸਿੱਖਣਾ ਚਾਹੀਦਾ ਔਰ ਹੌਲੀ ਹੌਲੀ ਤੁਸੀਂ ਤੇਜ਼ ਕਰਨਾ ਸ਼ੁਰੂ ਕਰ ਦਿੰਦੇ ਹੋ ਕੰਮ। ਆ ਦੇਖੋ, ਮੈਂ ਦੋ ਲਾਈਨਾਂ ਲਗਾ ਰਹੀ ਹਾਂ ਇਹਦੇ ਵਿੱਚ। ਹੁਣ ਆਪਾਂ ਇਹ ਵਾਲਾ ਕੱਟ ਦਾਣਾ ਲਗਾਏਂਗੇ ਗੋਲਡਨ ਕਲਰ ਦਾ। ਦੇਖਿਓ ਤੁਸੀਂ ਬਣ ਕੇ ਕਿੰਨਾ ਵਧੀਆ ਸੂਟ ਬਣ ਜਾਏਗਾ ਇਹ। ਤੁਸੀਂ ਸਟਾਰਟਿੰਗ 'ਚ ਦੇਖਿਆ ਹੋਊ ਵੀਡੀਓ ਦੀ। ਐਵੇਂ ਤੁਸੀਂ ਇੱਕ ਇੱਕ ਕਰਕੇ ਕੱਟ ਦਾਣਾ ਲਗਾਈ ਜਾਓ। ਦੇਖੋ, ਇਹ ਸੂਟ ਨਾ ਬਹੁਤ ਮਹਿੰਗੇ, ਬਾਹਰ ਐਮਬੋਇਡਰੀ ਬਹੁਤ ਮਹਿੰਗੀ ਹੁੰਦੀ ਹੈ। ਮੈਂ ਕਿਹਾ ਸੋਚੋ ਚਲ ਮੈਨੂੰ ਇਹ ਐਮਬੋਇਡਰੀ ਆਉਂਦੀ ਹੈ, ਮੈਂ ਚਲੋ ਤੁਹਾਨੂੰ ਵੀ ਸਿਖਾਈਏ। ਜੇ ਕਿਸੇ ਨੂੰ ਬਿਲਕੁਲ ਨਹੀਂ ਆਉਂਦੀ, ਚਲੋ ਥੋੜ੍ਹਾ ਬਹੁਤਾ ਸਿੱਖ ਕੇ ਨਾ ਤੁਸੀਂ ਆਪਣਾ ਸੂਟ ਡਿਜ਼ਾਈਨ ਕਰ ਸਕਦੇ ਹੋ। ਜੇ ਜ਼ਿਆਦਾ ਹੈਵੀ ਡਿਜ਼ਾਈਨ ਨਹੀਂ ਤਾਂ ਹਲਕਾ ਡਿਜ਼ਾਈਨ ਤੋਂ ਸ਼ੁਰੂ ਕਰ ਸਕਦੇ ਹੋ ਤੁਸੀਂ, ਛੋਟੀ ਛੋਟੀ ਬੂਟੀਆਂ ਜਾਂ ਫਿਰ ਇਹ ਜੋ ਮੈਂ ਕਰ ਰਹੀ ਹਾਂ, ਆਲੇ ਦੁਆਲੇ ਦੋ ਤੀਲੇ ਦੀ ਲਾਈਨ ਨਾਲ ਲਗਾ ਕੇ ਆਰੀ ਨਾਲ ਵਿੱਚ ਆਪਾਂ ਕੱਟ ਦਾਣਾ ਲਗਾ ਦਾਂਗੇ, ਜਿਵੇਂ ਕਿ ਮੈਂ ਲਗਾ ਰਹੀ ਹਾਂ। ਇਹ ਜ਼ਿਆਦਾ ਮੁਸ਼ਕਿਲ ਨਹੀਂ ਹੈ, ਤੁਸੀਂ ਹੌਲੀ ਹੌਲੀ ਸਿੱਖਣਾ ਸ਼ੁਰੂ ਕਰੋਗੇ ਨਾ ਤਾਂ ਤੁਹਾਨੂੰ ਆ ਜਾਏਗਾ। ਪਹਿਲਾਂ ਤੁਸੀਂ ਛੋਟੇ ਛੋਟੇ ਡਿਜ਼ਾਈਨ ਬਣਾ ਕੇ, ਇਸ ਤਰ੍ਹਾਂ ਇਹ ਵੀ ਕੋਈ ਬਹੁਤ ਹੈ ਜ਼ਿਆਦਾ ਹੈਵੀ ਡਿਜ਼ਾਈਨ ਨਹੀਂ ਹੈ। ਦੇਖੋ, ਪਹਿਲਾਂ ਮੈਂ ਇਹ ਸਟੋਨ ਵਗੈਰਾ ਲਗਾਏ ਹੈ, ਚਿਪਕਾ ਤੇ ਮੈਂ ਗਲੂ ਨਾਲ, ਫਿਰ ਇਹ ਵਾਈਟ ਪਰਲ ਹੈ ਨਾ, ਉਹਦੇ ਆਲੇ ਦੁਆਲੇ ਮੈਂ ਇਹ ਲਗਾ ਤੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਲੱਗ ਰਿਹਾ। ਔਰ ਕੱਟ ਦਾਣੇ ਵਾਲੀ ਲਾਈਨ ਮੈਂ ਲਗਾ ਚੁੱਕੀ ਹਾਂ ਆਲਰੇਡੀ ਪਹਿਲਾਂ ਹੀ। ਤੁਸੀਂ ਇੱਕ ਇੱਕ ਮੋਤੀ ਕਰਕੇ ਲਗਾ ਸਕਦੇ ਹੋ। ਔਰ ਜਿਹੜੀ ਇਹ ਵਾਲੀ ਆਰੀ ਮੇਰੇ ਹੱਥ 'ਚ ਹੈ ਨਾ, ਹਾਂਜੀ, ਆ ਦੇਖੋ, ਇਹ ਹੁਣ ਜਿਹੜੇ ਗ੍ਰੀਨ ਵਾਲੇ ਹੈ, ਵਿੱਚ ਰੈੱਡ ਔਰ ਗ੍ਰੀਨ ਦੇ ਕੱਟ ਦਾਣੇ ਆ ਨਾ, ਉਹ ਲੱਗੇਂਗੇ ਨਾਲ ਨਾਲ। ਇੱਕ ਇੱਕ ਕਰਕੇ ਤੁਸੀਂ ਲਗਾ ਲਓ। ਜੇ ਤੁਸੀਂ ਬਿਲਕੁਲ ਹੀ, ਜੇ ਤੁਹਾਡਾ ਸੂਟ ਹੀ ਆਪਣਾ ਬਣਾਉਣ ਨੂੰ ਦਿਲ ਕਰਦਾ ਇਸ ਐਮਬੋਇਡਰੀ ਨਾਲ, ਤੁਹਾਡੇ ਤੋਂ ਆਰੀ ਬਿਲਕੁਲ ਵੀ ਨਹੀਂ ਚੱਲਦੀ, ਤਾਂ ਤੁਸੀਂ ਸੂਈ ਨਾਲ ਵੀ ਲਗਾ ਕੇ ਆਪਣਾ ਸੂਟ ਤਿਆਰ ਕਰ ਸਕਦੇ ਹੋ। ਵਧੀਆ ਸੂਟ ਤੁਹਾਡਾ ਇੱਕ ਪਲੇਨ ਲੈ ਕੇ ਜਾਂ ਫਿਰ ਐਵੇਂ ਥੋੜ੍ਹਾ ਸਿਲਕੀ ਹੋਵੇ ਨਾ ਵਿੱਚ ਧਾਗਾ, ਤੁਸੀਂ ਆਪਣਾ ਸੂਟ ਤਿਆਰ ਕਰ ਸਕਦੇ ਹੋ, ਵਿੱਚ ਛੋਟੇ ਛੋਟੇ ਫੁੱਲ ਬਣਾ ਸਕਦੇ ਹੋ, ਤਾਂ ਵੀ ਤੁਹਾਡਾ ਸੂਟ ਬਹੁਤ ਵਧੀਆ ਤਿਆਰ ਹੋ ਜਾਏਗਾ। ਦੇਖੋ, ਐਵੇਂ ਕਰਕੇ ਆਪਾਂ ਨੇ ਇਹ ਇੱਕ ਇੱਕ ਕਰਕੇ ਆਰੀ ਨਾਲ ਲਗਾ ਦੇਣਾ। ਦੇਖੋ ਸੂਟ ਕਿ ਵਧੀਆ, ਨੈਕ ਕਿੰਨਾ ਸੋਹਣਾ ਤਿਆਰ ਹੋਇਆ, ਸ਼ਾਈਨਿੰਗ ਹੈ ਔਰ ਕੱਪੜੇ 'ਚ ਵੀ ਸ਼ਾਈਨਿੰਗ ਹੈ, ਐਮਬੋਇਡਰੀ 'ਚ ਵੀ ਸ਼ਾਈਨਿੰਗ ਹੈ, ਦੇਖਣ 'ਚ ਵੀ ਕਿੰਨਾ ਸੋਹਣਾ ਲੱਗ ਰਿਹਾ ਹੈ। ਜਦ ਇਹ ਸਿਲਾਈ ਹੋ ਜਾਏਗੀ ਨਾ, ਤਿਆਰ ਹੋ ਜਾਏਗਾ, ਬਿਲਕੁਲ ਬਹੁਤ ਸੋਹਣਾ ਲੱਗੇਗਾ। ਇਹ ਸਲੀਵਸ ਨੇ, ਸਲੀਵਸ ਥੋੜ੍ਹੀ ਜਿਹੀ ਹੈਵੀ ਨੇ ਇਹਦੀ। ਔਰ ਇਹ ਹੈ ਸਲਵਾਰ। ਸਲਵਾਰ ਦੇ ਪੌਂਚੇ 'ਤੇ ਐਮਬੋਇਡਰੀ ਕਰਨੀ ਹੈ। ਐਵੇਂ ਹੀ ਪਹਿਲਾਂ ਦੋ ਲਾਈਨਾਂ ਲਗਾ ਲਈਆਂ ਮੈਂ ਤਿੱਲੇ ਨਾਲ, ਫਿਰ ਵਿੱਚ ਕੱਟ ਦਾਣਾ ਫਿਲ ਕਰਤਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਤਾਂ ਮੈਂ ਧਾਗੇ ਨਾਲ ਕਰ ਰਹੀ ਹਾਂ, ਤਿੱਲੇ ਨਾਲ। ਫਿਰ ਵਿੱਚ ਆ ਦੇਖੋ, ਐਵੇਂ ਕਰਕੇ ਤਿਆਰ ਹੋ ਗਈ ਇਸ ਪੌਂਚਾ। ਤੁਸੀਂ ਵੀ ਆਪਣਾ ਸੂਟ ਇਵੇਂ ਜ਼ਰੂਰ ਤਿਆਰ ਕਰਿਓ। ਬੇਟਾ ਬਣਾ ਰਿਹਾ ਲਿਸਟ ਕਿਤੇ ਜਾਣ ਦੀ। ਆ ਦੇਖੋ ਕਿਵੇਂ ਐਨ ਰੁੱਝਿਆ ਹੋਇਆ। ਉਸ ਤੋਂ ਬਾਅਦ ਅਸੀਂ ਗਏ ਸ਼ਹਿਰ ਅੰਮ੍ਰਿਤਸਰੀ ਕੁਲਚੇ ਖਾਣ।